ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡਾਂ ਚ ਆਏ ਹਾਂ। ਅਸੀਂ ਰੋਪੜ ਤੋਂ ਸ਼ੁਰੂ ਹੋਏ ਹਾਂ, ਜਿੱਥੋਂ ਹਿਮਾਚਲ ਦੇ ਵਿੱਚੋਂ ਸਤਲੁਜ ਨਿਕਲ ਕੇ ਤੇ ਪੰਜਾਬ 'ਚ ਦਾਖਲ ਹੁੰਦਾ ਹੈ। ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਬਠਿੰਡਾ, ਮਾਨਸਾ, ਅੱਜ ਫਿਰੋਜ਼ਪੁਰ। ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਪਿੰਡਾਂ ਜਾ ਰਹੇ ਆ ਇੱਕ ਵਹਿਣ ਲੈ ਕੇ। ਵਹਿਣ ਦਾ ਮਕਸਦ ਕੀ ਆ ਕਿ ਜਿਹੜਾ ਸਾਡਾ ਪਾਣੀ ਜ਼ਹਿਰਾਂ ਪਾ ਕੇ ਸਾਡੀਆਂ ਨਸਲਾਂ, ਫਸਲਾਂ, ਸਾਡੀ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ। ਆ 10 ਦਿਨ ਪਹਿਲਾਂ ਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦਾ, ਕਿਸੇ ਵੀ ਪਿੰਡ ਦਾ ਧਰਤੀ ਹੇਠਲਾ ਪਾਣੀ ਨਾ ਪੀਣ ਯੋਗ ਆ ਤੇ ਨਾ ਫਸਲਾਂ ਨੂੰ ਲਾਉਣ ਯੋਗ ਆ। ਤੁਸੀਂ ਤਾਂ ਇਹਦਾ ਸੰਤਾਪ ਹੰਢਾ ਚੁੱਕੇ ਹੋ, ਕਿਉਂਕਿ ਤੁਹਾਡੇ ਜਦੋਂ ਇਸ ਫੈਕਟਰੀ ਦੇ ਵਿੱਚੋਂ ਜ਼ਹਿਰਾਂ ਜਿਹੜੀਆਂ ਥੱਲੇ ਪਾਈਆਂ ਜਾ ਰਹੀਆਂ ਸੀ, ਜਦੋਂ ਉਹ ਪਾਣੀ ਨਿਕਲਿਆ ਬੋਰਾਂ ਦੇ ਵਿੱਚੋਂ, ਤੁਹਾਡੇ ਪਸ਼ੂ ਵੀ ਮਰਨ ਲੱਗੇ, ਬੰਦੇ ਵੀ ਮਰਨ ਲੱਗੇ, ਤਾਂ ਤੁਸੀਂ ਲੋਕ ਉੱਠੇ, ਤੁਹਾਡੇ ਨਾਲ ਪੂਰਾ ਪੰਜਾਬ ਜੁੜਿਆ ਤੇ ਅੱਜ 2.5 ਪੌਣੇ 3 ਸਾਲ ਹੋ ਗਏ ਜਿਹੜੀ ਜੀਰਾ ਫੈਕਟਰੀ ਉਹ ਬੰਦ ਪਈ ਆ। ਪੰਜਾਬ ਦੇ ਵਿੱਚ ਇਹੋ ਜਿਹੀਆਂ ਹਜ਼ਾਰਾਂ ਫੈਕਟਰੀਆਂ ਨੇ ਜਿਹੜੀਆਂ ਸਾਡੇ ਪਾਣੀ ਨੂੰ ਜ਼ਹਿਰ ਬਣਾ ਰਹੀਆਂ ਨੇ। ਸ਼ਹਿਰਾਂ ਦਾ ਸੀਵਰੇਜ ਜਿੰਨਾ ਗੰਦ ਮੰਦ, ਨੰਗਲ ਸ਼ਹਿਰ ਕਿੱਡਾ, ਸਾਰਾ ਪਾਣੀ ਉਹਦਾ ਸਤਲੁਜ ਚ ਆਉਂਦਾ ਹੈ। ਫਤਿਹਗੜ੍ਹ ਅਨੰਦਪੁਰ ਸਾਹਿਬ ਦਾ ਜਿੰਨਾ ਪਾਣੀ ਹੈ ਸ਼ਹਿਰ ਦਾ ਗੰਦ ਮੰਦ ਦਾ ਸਾਰਾ ਸਤਲੁਜ ਚ ਆਉਂਦਾ ਹੈ। ਹਿਮਾਚਲ ਦੇ ਵਿੱਚ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ, ਊਨਾ, ਬੱਦੀ, ਉਹਦਾ ਜਿੰਨਾ ਕੈਮੀਕਲ ਆ ਸਾਰਾ ਪਾਣੀ ਚ ਆ ਰਿਹਾ, ਸਤਲੁਜ ਚ ਆ ਰਿਹਾ। ਲੁਧਿਆਣੇ ਦੇ ਵਿੱਚ ਜਿੰਨੀਆਂ ਡਾਈਂਗ ਇੰਡਸਟਰੀਆਂ ਲੱਗੀਆਂ ਨੇ, ਉਹਦਾ ਸਾਰਾ ਪਾਣੀ ਜ਼ਹਿਰ ਕੈਮੀਕਲ ਸਤਲੁਜ ਚ ਆ ਰਹੀ ਹੈ ਤੇ ਅੱਗੇ ਇਹ ਜੈਸਲਮੇਰ ਤੱਕ ਪਾਣੀ ਜਾਂਦਾ ਹੈ। ਅਸੀਂ ਕਈ ਮਹੀਨੇ ਲਾ ਕੇ ਪੂਰਾ ਦੱਖਣੀ ਮਾਲਵਾ ਸਾਰੇ ਜ਼ਿਲ੍ਹੇ ਪਿੰਡਾਂ 'ਚ ਗਏ, ਬੀਕਾਨੇਰ, ਗੰਗਾ ਨਗਰ, ਜੈਸਲਮੇਰ ਤੱਕ ਪਿੰਡਾਂ 'ਚ ਗਏ। ਲੋਕਾਂ ਦੇ ਇੰਨੇ ਮਾੜੇ ਹਾਲਾਤ ਹੈ, ਜੰਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਹੋ ਜਾਂਦਾ, ਮੰਦਬੁੱਧੀ ਜਵਾਕ ਪੈਦਾ ਹੁੰਦੇ ਆ। 80-80% ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਵੜ ਚੁੱਕਿਆ। ਆ ਕਪੂਰਥਲੇ ਦਾ ਇੱਕ ਪਰਿਵਾਰ ਮੇਰੇ ਕੋਲ ਆਏ ਵਿਚਾਰੇ ਪਰਸੋਂ, ਕਹਿੰਦੇ ਬਾਈ ਸਾਡਾ ਬੱਚਾ ਬਿਮਾਰ ਹੈ, ਵੀਡੀਓ ਬਣਾ ਕੇ ਪਾ ਦੇ, 27 ਕਰੋੜ ਦਾ ਟੀਕਾ ਲੱਗਣਾ ਜਵਾਕ ਦੇ। ਮੈਂ 27 ਕਰੋੜ ਤਾਂ ਬਹੁਤ ਵੱਡੀ ਰਕਮ ਆ, ਕਿਸੇ ਨੇ ਦੇਣੀ ਨਹੀਂ, ਇੰਨੇ ਪੈਸੇ ਕਿੱਥੋਂ ਇਕੱਠੇ ਕਰੋਗੇ? ਕਹਿੰਦੇ ਅਸੀਂ ਰਿਪੋਰਟਾਂ ਪੀਜੀਆਈ ਤੋਂ ਰਿਪੋਰਟਾਂ ਟੈਸਟ ਕਰਾਏ ਆ ਜਵਾਕ ਦੇ, ਇਹਦੇ ਮਸਲ ਖਤਮ ਹੋ ਰਹੇ ਆ ਜਵਾਕ ਦੇ। ਡਾਕਟਰ ਕਹਿੰਦੇ ਆ ਵੀ ਇਹ 15 ਸਾਲ ਤੱਕ ਜਾਊਗਾ, ਉਸ ਤੋਂ ਬਾਅਦ ਇਹਦੀ ਮੌਤ ਹੋ ਜਾਣੀ ਹੈ। ਤੇ ਬਿਮਾਰੀਆਂ ਪਾਣੀ ਕਰਕੇ।
ਸਾਡੇ ਬੱਚੇ ਪੈਦਾ ਹੋਣੋਂ ਹਟ ਗਏ, ਅਸੀਂ IVF ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ ਇਹਨਾਂ ਪਾਣੀਆਂ ਦੀਆਂ ਜ਼ਹਿਰਾਂ ਕਰਕੇ। ਪਰ ਅੱਜ ਵੀ ਆਪਾਂ ਚੁੱਪ ਹਾਂ, ਮਰ ਰਹੇ ਹਾਂ ਬਿਮਾਰੀਆਂ ਨਾਲ, ਖਤਮ ਹੋ ਰਹੇ ਹਾਂ, ਨਸਲਾਂ ਫਸਲਾਂ ਧਰਤੀ ਬਰਬਾਦ ਹੋ ਰਹੀ ਆ, ਪਰ ਆਪਾਂ ਚੁੱਪ ਹਾਂ। ਮੈਨੂੰ ਲੱਗਦਾ ਸੀਗਾ ਵੀ ਪੰਜਾਬ ਸ਼ਾਇਦ ਕੱਲ ਉਬਾਲਾ ਮਾਰੇ, ਸ਼ਾਇਦ ਪੰਜਾਬ ਸੜਕਾਂ ਤੇ ਹੋਊਗਾ। ਜਦੋਂ ਧੋਖੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਤੇ ਮੋਰਚੇ ਨੂੰ ਸਮਾਪਤ ਕੀਤਾ ਗਿਆ, ਚੱਕਿਆ ਗਿਆ ਉੱਥੋਂ, ਪੰਜਾਬ ਦੇ ਲੋਕਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਮੈਂ ਦੇਖਿਆ ਕੱਲ। ਆਪਣੇ ਕੰਮਾਂ ਕਾਰਾਂ ਦੇ ਮਸਤ ਨੇ ਲੋਕ, ਕੋਈ ਵਿਆਹਾਂ ਦੇ ਵਿੱਚ ਆ, ਕੋਈ ਵਿਆਹਾਂ ਦੇ ਵਿੱਚ ਭੰਗੜੇ ਪਾਉਂਦਾ ਫਿਰਦਾ, ਕੋਈ ਸੱਥਾਂ 'ਚ ਬੈਠਾ ਤਾਸ਼ ਕੁੱਟੀ ਜਾਂਦਾ, ਕੋਈ ਘਰੇ ਮੰਜੇ ਤੇ ਪਿਆ। 112 ਦਿਨ ਤੋਂ ਤੁਹਾਡੇ ਲਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਾ ਹੈ, ਚੱਕ ਕੇ ਬੰਦੇ ਗ੍ਰਿਫਤਾਰ ਕਰ ਲਏ ਜਾਂਦੇ ਆ। ਪੰਜਾਬ ਦੇ ਖੂਨ ਨੇ ਉਬਾਲਾ ਕਿਉਂ ਨਹੀਂ ਖਾਧਾ? ਕੀ ਲੜਾਈ ਕਿਸੇ ਨਿੱਜ ਦੀ ਆ? ਕਿਸੇ ਆਪਣੇ ਹਿੱਤ ਲਈ ਉਹ ਲੜ ਰਹੇ ਨੇ ਲੋਕ? ਸਾਡੀਆਂ ਨਸਲਾਂ ਲਈ, ਸਾਡੀਆਂ ਫਸਲਾਂ ਲਈ, ਸਾਡੀ ਧਰਤੀ ਨੂੰ ਬਚਾਉਣ ਲਈ ਲੜ ਰਹੇ ਨੇ ਲੋਕ। ਤੁਸੀਂ ਬਦਲਾਅ ਲਿਆਂਦਾ ਪੰਜਾਬ ਨੇ। ਅਸੀਂ ਉਦੋਂ ਵੀ ਬਹੁਤ ਰੌਲਾ ਪਾਇਆ ਵੀ ਭਰਾਵੋ, ਇਹ ਬੰਦਾ ਬਹੁਤ ਮਾੜਾ ਹੈ, ਇਹ ਬੜਾ ਖਤਰਨਾਕ ਬੰਦਾ, ਪਰ ਲੋਕਾਂ ਨੇ ਨਹੀਂ ਸੁਣੀ। ਜਿੰਨੀਆਂ ਸੈਂਟਰ ਦੀਆਂ, ਜਿੰਨੀਆਂ ਕੇਂਦਰ ਦੀਆਂ ਪੰਜਾਬ ਮਾਰੂ ਨੀਤੀਆਂ ਨੇ, ਲੋਕ ਮਾਰੂ ਨੀਤੀਆਂ ਨੇ, ਉਹ ਸਾਰੀਆਂ ਇਹ ਪੰਜਾਬ 'ਚ ਲਾਗੂ ਕਰ ਰਿਹਾ। ਆ ਜਿਹੜੀ ਸਿੱਖਿਆ ਨੀਤੀ 2020 ਦੇ ਵਿੱਚ ਸੈਂਟਰ ਲੈ ਕੇ ਆਇਆ, ਪੂਰੇ ਦੱਖਣ ਭਾਰਤ ਨੇ ਇਹਦਾ ਵਿਰੋਧ ਕੀਤਾ, ਬੰਗਾਲ ਨੇ ਇਹਦਾ ਵਿਰੋਧ ਕੀਤਾ ਵੀ ਅਸੀਂ ਲਾਗੂ ਨਹੀਂ ਕਰਾਂਗੇ। ਸੈਂਟਰ ਸਰਕਾਰ ਨੇ ਕਿਹਾ ਦੱਖਣ ਵਾਲਿਆਂ ਨੂੰ ਵੀ ਤੁਹਾਡਾ ਫੰਡ ਰੋਕ ਦਾਂਗੇ ਜੇ ਨੀਤੀ ਨਾ ਲਾਗੂ ਕੀਤੀ। ਉਹ ਕਹਿੰਦੇ ਜੋ ਮਰਜ਼ੀ ਕਰ ਲਓ, ਅਸੀਂ ਨੀਤੀ ਨਹੀਂ ਲਾਗੂ ਕਰਨੀ। ਇਹ ਸਾਡੀ ਬੋਲੀ ਲਈ, ਸਾਡੇ ਸੱਭਿਆਚਾਰ ਲਈ, ਸਾਡੇ ਇਤਿਹਾਸ ਲਈ ਖਤਰਨਾਕ ਨੀਤੀ ਹੈ। ਪਰ ਇਸ ਬੰਦੇ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਉਹ ਨੀਤੀ 2022 ਚ ਹੀ ਲਾਗੂ ਕਰਤੀ। ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੈ, ਉਹਦੀ ਸਿੱਖਿਆ ਨੀਤੀ ਨੂੰ ਕਾਬੂ ਕੀਤਾ ਜਾਂਦਾ। ਜਦੋਂ ਕਿਸੇ ਕੌਮ ਨੂੰ ਗੁਲਾਮ ਬਣਾਉਣਾ ਹੈ। ਜਦੋਂ ਅੰਗਰੇਜ਼ ਇੱਥੇ ਆਇਆ, ਉਹਨੇ ਸਭ ਤੋਂ ਪਹਿਲਾਂ ਇੱਕ ਕੰਮ ਕੀਤਾ ਕਿ ਇਹਨਾਂ ਲੋਕਾਂ ਦੀ ਸਿੱਖਿਆ ਨੀਤੀ ਨੂੰ ਕਾਬੂ ਕਰੋ। ਉਸ ਵੇਲੇ ਅੰਗਰੇਜ਼ ਜੇ ਕੋਈ ਬੰਦਾ ਆਪਣਾ ਗੰਡਾਸਾ ਜਮ੍ਹਾਂ ਕਰਾਉਂਦਾ, ਉਹਨੂੰ 6 ਆਨੇ ਇਨਾਮ ਦਿੰਦੇ, 2 ਆਨੇ ਇਨਾਮ ਦਿੰਦੇ। ਜੇ ਕੋਈ ਬੰਦਾ ਆਪਣਾ ਊੜੇ ਆੜੇ ਦਾ, ਪੰਜਾਬੀ ਦਾ ਕਾਇਦਾ ਜਮ੍ਹਾਂ ਕਰਾਉਂਦਾ, ਉਹਨੂੰ 6 ਆਨੇ ਇਨਾਮ ਦਿੰਦੇ। ਹੁਣ ਤੁਸੀਂ ਸੋਚੋ ਵੀ ਉਹਨਾਂ ਲਈ ਇੱਕ ਕਾਇਦਾ ਜ਼ਿਆਦਾ ਖਤਰਨਾਕ ਸੀ, ਬੋਲੀ ਜ਼ਿਆਦਾ ਖਤਰਨਾਕ ਸੀ, ਗੰਡਾਸਾ ਜ਼ਿਆਦਾ ਖਤਰਨਾਕ ਸੀ। ਇਹ ਹੁੰਦੀਆਂ ਨੇ ਨੀਤੀਆਂ, ਸਾਜ਼ਿਸ਼ਾਂ।
ਅੱਜ ਤੁਹਾਡੀ ਨਸਲਕੁਸ਼ੀ ਜਿਹੜੀ ਹੋ ਰਹੀ ਆ, ਉਹ ਗੋਲੀ ਨਾਲ ਨਹੀਂ ਹੋ ਰਹੀ, ਉਹ ਫਾਹੇ ਲਾ ਕੇ ਨਹੀਂ ਮਾਰਿਆ ਜਾ ਰਿਹਾ, ਉਹ ਤੁਹਾਡੇ ਪਾਣੀਆਂ ਜ਼ਹਿਰਾਂ ਪਾਤੀਆਂ, ਤੁਸੀਂ ਪਾਣੀ ਪੀ ਕੇ ਹੀ ਮਰ ਜਾਓਗੇ। ਆਹ ਜਿਹੜੇ ਤੁਹਾਡੇ ਅਗਲੀਆਂ ਨਸਲਾਂ ਬੈਠੀਆਂ ਨੇ, ਭੁੱਲ ਜਾਓ ਵੀ ਇਹਨਾਂ ਦੇ ਜਵਾਕ ਪੈਦਾ ਹੋਣਗੇ। ਜੇ ਹੋਣਗੇ, ਅਪਾਹਜ ਮੰਦਬੁੱਧੀ ਪੈਦਾ ਹੋਣਗੇ। ਤੁਹਾਡੀ ਬੋਲੀ ਮਰ ਗਈ ਤਾਂ ਵੀ ਤੁਸੀਂ ਗਏ। ਤੁਹਾਡਾ ਇਤਿਹਾਸ ਕਿਤਾਬਾਂ ਚੋਂ ਬਦਲੀ ਜਾਂਦੇ ਆ ਤੇ ਨਿਸ਼ਾਨੀਆਂ ਤੁਹਾਡੀਆਂ ਢਾਈ ਜਾਂਦੇ ਆ। ਉਹ ਮੈਂ ਦੇਖ ਰਿਹਾ ਸੀਗਾ ਸਾਹਮਣੇ ਤੁਹਾਡਾ ਆਉਣ ਸਾਰ, ਉਹ ਤੁਸੀਂ ਇੱਕ ਬਣਾ ਕੇ ਲਾਇਆ ਹੋਇਆ ਕੰਧ ਦੇ ਉੱਤੇ ਲਿਖਿਆ ਹੋਇਆ ਬਾਥਰੂਮ। ਨਾ ਬਾਥਰੂਮ ਪੰਜਾਬੀ ਦਾ ਸ਼ਬਦ ਹੈ, ਨਾ ਔਰਤ ਪੰਜਾਬੀ ਦਾ ਸ਼ਬਦ ਹੈ, ਨਾ ਮਰਦ ਪੰਜਾਬੀ ਦਾ ਸ਼ਬਦ ਹੈ। ਅਸੀਂ ਬਾਥਰੂਮ ਨੂੰ ਪੰਜਾਬੀ 'ਚ ਕੀ ਕਹਿੰਦੇ ਆ ਬਾਈ? ਹੈਂ? ਗੁਸਲਖਾਨਾ ਕਹਿੰਦੇ ਆ ਨਾ। ਉੱਥੇ ਬੀਬੀ, ਗੁਸਲਖਾਨਾ ਤੇ ਬੰਦਾ ਵੀ ਲਿਖਿਆ ਜਾ ਸਕਦਾ ਸੀ। ਇਹ ਛੋਟੀਆਂ ਛੋਟੀਆਂ ਗੱਲਾਂ ਨੇ। ਮੈਂ ਕਈ ਟੂਰਨਾਮੈਂਟ ਕਰਾਉਂਦੇ ਆ, ਫਲਾਨਾ ਮਾਨ, ਫਲਾਨਾ ਢਿੱਲੋਂ, ਫਲਾਨਾ ਬਰਾੜ, ਸਿੰਘ ਲਾਉਂਦੇ ਹੀ ਨਹੀਂ ਮਗਰ। ਅਸੀਂ ਸਿੰਘ ਤੇ ਕੌਰ ਸ਼ਬਦ ਵੀ ਸਾਡੇ ਲਾਉਣੋਂ ਹਟ ਗਏ, ਮਗਰ ਪਿੰਡ ਦਾ ਨਾਂ ਜਾਂ ਗੋਤ ਲਾ ਲੈਂਦੇ ਆ। ਸਿੰਘ ਤੇ ਕੌਰ ਸਾਡੇ ਗੁਰੂਆਂ ਨੇ ਸਾਨੂੰ ਬਖਸ਼ਿਆ। ਇਹ ਛੋਟੀਆਂ ਛੋਟੀਆਂ ਗੱਲਾਂ, ਪਰ ਇਹਨਾਂ ਦੇ ਅਰਥ, ਇਹਨਾਂ ਦੇ ਮਾਇਨੇ ਬਹੁਤ ਵੱਡੇ। ਕਿੰਨੇ ਕੁ ਬੰਦੇ ਆ ਪਿੰਡ ਮੰਗੀਆਂ ਵਾਲੇ ਤੋਂ ਜਿਹੜੇ ਆਪਣੇ ਜਵਾਕਾਂ ਮਗਰ ਜਾ ਕੇ ਪਤਾ ਕਰਦੇ ਆ ਵੀ ਸਾਡੇ ਜਵਾਕਾਂ ਨੂੰ ਕਿਹੜੀ ਬੋਲੀ, ਕਿਹੜੇ ਇਤਿਹਾਸ ਨਾਲ ਜੋੜਿਆ ਜਾ ਰਿਹਾ, ਕਿਹੜਾ ਵਿਰਸਾ, ਕਿਹੜਾ ਸਾਹਿਤ ਪੜ੍ਹਾਇਆ ਜਾ ਰਿਹਾ? ਕਦੇ ਗਏ ਹੋ ਮੰਗੀਆਂ ਵਾਲੇ ਵਾਲਿਓ? ਕੋਈ ਤਾਂ ਸੂਰਮਾ ਨਿੱਤਰੋ, ਕੋਈ ਤਾਂ ਕਹੋ ਵੀ ਮੈਂ ਆਪਣੇ ਜਵਾਕ ਮਗਰ ਜਾਨਾ ਭਾਈ। ਜਿਹੜੀ ਫਸਲ ਅਸੀਂ 6 ਮਹੀਨਿਆਂ ਬਾਅਦ ਵੱਢਣੀ ਹੁੰਦੀ ਹੈ ਨਾ, ਖੇਤ ਬੰਦਾ ਰੋਜ਼ ਗੇੜਾ ਮਾਰਦਾ, ਉਹ ਵੀ ਹੁਣ ਆਪਾਂ ਜਾਣੋਂ ਜੂਣੋਂ ਹਟ ਗਏ ਆ। ਕਿ ਜਿਹੜੀ ਫਸਲ, ਜਿਹੜੀ ਨਸਲ ਸਾਡੀ ਸਕੂਲਾਂ 'ਚ ਤਿਆਰ ਹੋ ਰਹੀ ਹੈ, ਜਿਹਨੇ ਆਉਣ ਵਾਲੇ ਸਮੇਂ 'ਚ ਭਵਿੱਖ ਨੂੰ ਸਾਂਭਣਾ ਹੈ, ਕੌਮ ਨੂੰ ਸਾਂਭਣਾ ਹੈ, ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੱਕਣੀ ਹੈ, ਉਹ ਕਿਹੋ ਜਿਹੀ ਤਿਆਰ ਹੋ ਰਹੀ ਹੈ ਸਾਡੀ ਫਸਲ, ਆਪਾਂ ਨੂੰ ਕੋਈ ਪਤਾ ਨਹੀਂ। ਅਸੀਂ 12-13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਵੱਡਾ ਇਕੱਠ ਰੱਖਿਆ। ਇਕੱਠ ਦਾ ਮਕਸਦ ਕੋਈ ਵੋਟਾਂ ਲੈਣ ਨਹੀਂ ਰੱਖਿਆ। ਤੁਹਾਡੇ ਕੋਲੇ ਵੋਟਾਂ ਲਈ ਨਹੀਂ ਅਸੀਂ ਆਏ। ਅਸੀਂ ਰੋਪੜ 'ਚ ਤੁਰੇ ਆਂ। ਅੱਜ 6 ਮਹੀਨੇ ਪਹਿਲਾਂ ਉਹ ਬੀਕਾਨੇਰ, ਜੈਸਲਮੇਰ, ਗੰਗਾਨਗਰ ਗਏ ਆ, ਵੋਟਾਂ ਮੰਗਣ ਨਹੀਂ ਗਏ। ਅਸੀਂ ਪਿੰਡ ਪਿੰਡ, ਜ਼ਿਲ੍ਹਿਆਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਲੋਕਾਂ ਨੂੰ ਜਗਾਉਂਦੇ ਫਿਰਦੇ ਹਾਂ ਵੀ ਅਸਲ ਮੁੱਦੇ ਆਹ ਨੇ ਪੰਜਾਬ ਦੇ। ਅਸੀਂ ਪਿੱਛੇ ਜਿਹੇ ਮੈਂ ਤੇ ਬਾਈ ਅਮਿਤੋਜ ਨੇ ਇੱਕ ਏਜੰਡਾ ਪੇਸ਼ ਕੀਤਾ ਸੀ ਸਰਕਾਰ ਲਈ ਹੈ।
ਪਹਿਲੀ ਗੱਲ ਕਿ ਸਾਡੀਆਂ ਨੌਕਰੀਆਂ ਸਾਡੇ ਲਈ ਹੋਣ, ਜਿਵੇਂ ਹਿਮਾਚਲ 'ਚ ਕਾਨੂੰਨ ਹੈ। ਹਿਮਾਚਲ ਦੇ ਵਿੱਚ ਡੋਮਿਸਾਈਲ ਲਾਗੂ ਹੁੰਦਾ, ਬੋਨਾਫਾਈਡ ਲਾਗੂ ਹੁੰਦਾ ਹੈ। ਜਿਹੜਾ ਬੰਦਾ ਉੱਥੇ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਕਈ ਸਾਲਾਂ, ਦਹਾਕਿਆਂ, ਸਦੀਆਂ ਤੋਂ ਰਹਿ ਰਿਹਾ ਹੈ, ਉਹੀ ਬੰਦਾ ਉੱਥੇ ਨੌਕਰੀ ਲੈ ਸਕਦਾ। ਤੇ ਪੰਜਾਬ 'ਚ ਆ ਸਹਾਇਕ ਲਾਈਨਮੈਨ ਰੱਖੇ ਆ ਸਰਕਾਰ ਨੇ। ਜਿਹੜਾ ਭਗਵੰਤ ਕਹਿੰਦਾ ਮੈਂ 50,000 ਨੌਕਰੀ ਦਿੱਤੀ, ਮੈਂ 60,000 ਨੌਕਰੀ ਦਿੱਤੀ। 181 ਬੰਦੇ ਜਲੰਧਰ ਦੇ ਵਿੱਚ ਹਰਿਆਣੇ ਤੋਂ ਨੇ ਤੇ 11 ਬੰਦੇ ਹਰਿਆਣੇ ਦੇ ਆ। ਹਿਸਾਬ ਲਾ ਲਿਓ ਹੁਣ ਤੁਸੀਂ ਕਿ ਕਿਵੇਂ ਸਾਡੀਆਂ ਨੌਕਰੀਆਂ ਦੇ ਉੱਤੇ ਬਾਹਰਲੇ ਬੰਦੇ ਕਾਬਜ਼ ਹੋ ਰਹੇ ਆ। ਕਰਦਾ ਮੈਂ ਕੱਲੇ ਜਲੰਧਰ ਦੀ ਗੱਲ ਕਰਦਾ ਮੈਂ। ਅਸੀਂ ਏਜੰਡਾ ਅਗਲਾ ਰੱਖਿਆ ਸੀ ਕਿ ਬਾਹਰਲਾ ਬੰਦਾ ਪੰਜਾਬ 'ਚ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ। ਜਿਵੇਂ 1972 ਚ ਬਣਿਆ ਹਿਮਾਚਲ ਦਾ ਕਾਨੂੰਨ, 1962 ਚ ਬਣਿਆ ਰਾਜਸਥਾਨ ਦਾ ਕਾਨੂੰਨ। ਆਹ 10 ਦਿਨ ਪਹਿਲਾਂ ਪੁਸ਼ਕਰ ਧਾਮੀ, ਜਿਹੜਾ ਉੱਤਰਾਖੰਡ ਦਾ ਮੁੱਖ ਮੰਤਰੀ ਹੈ, ਉਹਨੇ ਐਲਾਨ ਕਰਤਾ, ਕੈਬਨਿਟ ਦੇ ਵਿੱਚ ਪਾਸ ਕਰਤਾ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ ਸ਼ਾਮਲਾਟ ਬਣਾ, ਜਿਹੜਾ ਮਰਜ਼ੀ ਬੰਦਾ ਆਉਂਦਾ ਜ਼ਮੀਨ ਵੀ ਲੈ ਰਿਹਾ, ਨੌਕਰੀਆਂ ਵੀ ਲੈ ਰਿਹਾ। ਅਸੀਂ ਗਏ ਜਗਤਪੁਰੇ ਪਿੰਡ, ਪਿੰਡ ਦੀ ਵੋਟ 900, ਪ੍ਰਵਾਸੀਆਂ ਦੀ ਵੋਟ 6700। ਯੂਪੀ ਤੋਂ ਮੈਨੂੰ ਫੋਨ ਆਇਆ ਇੱਕ ਮੁੰਡੇ ਦਾ, ਕਹਿੰਦਾ ਬਾਈ ਤੁਸੀਂ ਰੌਲਾ ਪਾਉਂਦੇ ਹੋ ਵੀ ਬਾਹਰਲੇ ਬੰਦੇ ਇੱਥੇ ਵੋਟ ਨਾ ਬਣੇ, ਨੌਕਰੀ ਨਾ ਮਿਲੇ, ਜ਼ਮੀਨ ਨਾ ਲੈ ਸਕੇ। ਅਸੀਂ ਵੀ ਕਹਿੰਦਾ ਇੱਥੇ ਰਹਿੰਦੇ ਹਾਂ, ਅਸੀਂ ਵੀ ਇੱਥੇ ਜ਼ਮੀਨਾਂ ਖੇਤੀਬਾੜੀ ਕਰਦੇ ਹਾਂ, ਵੋਟਾਂ ਸਾਡੀਆਂ ਬਣੀਆਂ ਹੋਈਆਂ। ਮੈਂ ਕਿਹਾ ਪਹਿਲੀ ਗੱਲ, ਸਾਡਾ ਕਿਸੇ ਨਾਲ ਕੋਈ ਐ ਵਿਰੋਧ ਨਹੀਂ ਹੈਗਾ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਬੰਦਾ ਚੱਲ ਕੇ ਆਵੇ, ਜੀ ਸਦਕੇ ਆਵੇ, ਕੰਮ ਕਰੇ ਪੰਜਾਬ 'ਚ, ਕੋਈ ਦਿੱਕਤ ਨਹੀਂ। ਪਰ ਪਹਿਲ ਦੇ ਆਧਾਰ ਤੇ ਸਾਡੇ ਕੰਮ ਮਜ਼ਦੂਰਾਂ ਨੂੰ, ਸਾਡੇ ਲੋਕਾਂ ਨੂੰ ਮਿਲਣਾ ਚਾਹੀਦਾ। ਜੇ ਕੋਈ ਕੰਮ ਕਰਨਾ ਚਾਹੁੰਦਾ ਮਿਹਨਤ ਮਜ਼ਦੂਰੀ ਤਾਂ ਆ ਕੇ ਕਰ ਸਕਦਾ। ਕਹਿੰਦਾ ਬਾਈ ਆਪਣੇ ਵੀ ਤਾਂ ਬਾਹਰ ਬੈਠੇ ਆ। ਮੈਂ ਪੰਜਾਬੀ ਜੇ ਆਪਾਂ ਜ਼ੋਰ ਮਾਰ ਕੇ ਵੱਧ ਤੋਂ ਵੱਧ 50 ਲੱਖ ਬੰਦਾ, ਮੈਂ ਕਿਹਾ ਤੂੰ ਲਾ ਲਾ ਵੀ ਪੂਰੀ ਦੁਨੀਆ 'ਚ ਬੈਠਾ ਹੋਊ, ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਪੂਰੀ ਦੁਨੀਆ 'ਚ 50 ਲੱਖ ਬੰਦਾ ਹੋਣਾ ਪੰਜਾਬ ਦਾ। ਮੈਂ ਕਿਹਾ ਯੂਪੀ ਤੇ ਬਿਹਾਰ ਦੀ 40 ਤੋਂ 42 ਕਰੋੜ ਆਬਾਦੀ ਆ ਦੋ ਸੂਬਿਆਂ ਦੀ। ਜੇ ਘੱਟੋ ਘੱਟ 2 ਕਰੋੜ ਬੰਦਾ ਵੀ ਇੱਥੇ ਪੰਜਾਬ 'ਚ ਆ ਗਿਆ, ਸਾਡੀ ਡੈਮੋਗ੍ਰਾਫੀ ਬਦਲ ਜਾਣੀ ਹੈ। ਤੇ ਜਿਹਦੀਆਂ ਵੋਟਾਂ ਤੇ ਰਾਜ ਵੀ ਉਸਦਾ। ਸਰਪੰਚ ਤੁਹਾਡੇ, ਮੈਂਬਰ ਤੁਹਾਡੇ, ਐਮਪੀ, ਐਮਐਲਏ ਤੁਹਾਡੇ, ਮੁੱਖ ਮੰਤਰੀ ਕੌਣ ਬਣਨਗੇ? ਪੰਜਾਬੀ ਨਹੀਂ ਫਿਰ ਬਣਨਗੇ। ਸਾਡਾ ਰੌਲਾ ਇਹ ਆ, ਹੁਣ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ, ਕੋਈ ਵਿਰੋਧ ਨਹੀਂ ਕਰਦੇ। ਹੁਣ ਕੀ ਹੋ ਰਿਹਾ, ਇਹ ਜਿਹੜੀ ਲੋਕ ਸਭਾ ਤੇ ਵਿਧਾਨ ਸਭਾ ਦੀ ਸੀਟਾਂ ਦੀ ਗਿਣਤੀ ਆ, ਬੰਦਿਆਂ ਦੀ ਗਿਣਤੀ ਆ, ਉਹ ਵਧਾਉਣ ਜਾ ਰਹੇ ਆ। ਹੁਣ ਸਾਡੇ ਕੋਲ ਗਿਣਤੀ ਆ, ਮੰਨ ਲਓ 13 ਬੰਦੇ ਆਪਣੇ ਐਮਪੀ ਬਣਦੇ ਆ ਪੰਜਾਬ 'ਚ, ਵਧਾ ਕੇ ਕਿੰਨੇ ਕਰਦੇ ਨੇ? 18 ਜਾਂ 20। ਯੂਪੀ ਦੇ ਵਿੱਚ 84 ਬੰਦੇ ਐਮਪੀ ਬਣਦੇ ਆ, ਵਧਾ ਕੇ ਕਿੰਨੇ ਕਰ ਦੇਣਗੇ? ਘੱਟੋ ਘੱਟ 150 ਦੇ ਨੇੜੇ।
ਸਾਡੀ ਤਾਂ ਲੋੜ ਹੀ ਨਹੀਂ ਪੈਣੀ ਆ ਛੋਟੇ ਛੋਟੇ ਸੂਬਿਆਂ ਦੀ, ਹਰਿਆਣੇ ਜਾਂ ਪੰਜਾਬ ਜਾਂ ਹੋਰ ਦੀ। ਤਿੰਨ ਚਾਰ ਸੂਬੇ ਵੱਡੇ ਆ, ਉਹੀ ਸਰਕਾਰ ਬਣਾ ਦਿਆ ਕਰਨਗੇ। ਇਸ ਗੱਲ ਦੇ ਉੱਤੇ ਪੂਰਾ ਦੱਖਣ ਭਾਰਤ ਵਾਲੇ ਅੜੇ ਹੋਏ ਆ, ਲੜ ਰਹੇ ਆ ਵੀ ਨਹੀਂ, ਜੇ ਆਬਾਦੀ ਕੰਟਰੋਲ ਕੀਤੀ ਅਸੀਂ ਕੀਤੀ, ਹੁਣ ਸਾਨੂੰ ਮਾਰ ਵੀ ਤੁਸੀਂ ਸਾਨੂੰ ਪਾ ਰਹੇ ਹੋ। ਆਪਣੇ ਪੰਜਾਬ ਵਾਲੇ ਚੁੱਪ ਨੇ, ਜੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਗੱਲ ਹੋਈ ਕੀ ਜਾਂਦੀ ਹੈ। ਆ ਸੈਂਟਰ ਸਰਕਾਰ ਨੇ ਕਾਨੂੰਨ ਸੋਧ ਕਰਤੀ ਕਾਨੂੰਨ 'ਚ। ਪਹਿਲਾਂ ਕਾਨੂੰਨ 'ਚ ਵੀ ਜਿਹੜਾ ਬੰਦਾ ਪਾਣੀ 'ਚ ਜ਼ਹਿਰ ਪਾਉਂਦਾ ਉਹਨੂੰ ਸਜ਼ਾ ਮਿਲੂ, ਉਹ ਜੇਲ੍ਹ ਜਾਊਗਾ। ਹੁਣ ਇਹਨਾਂ ਨੇ ਕਾਨੂੰਨ ਸੋਧ ਕਰਤੀ ਵੀ ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਜੁਰਮਾਨਾ ਕਰਾਏ ਇਕੱਲਾ, ਤੇ ਉਹ ਪੰਜਾਬ ਵਾਲਿਆਂ ਲਾਗੂ ਵੀ ਕਰਤਾ। ਸੋ ਇਸ ਲਈ ਅਸੀਂ ਭਰਾਵੋ ਤੁਹਾਡੇ ਕੋਲੇ ਆਏ ਆ ਵੀ ਸਾਨੂੰ ਅੱਜ ਉੱਠਣ ਦੀ ਲੋੜ ਆ ਯਾਰ। ਸਾਡੇ ਮੁੱਦੇ ਗਲੀਆਂ ਨਾਲੀਆਂ ਦੇ ਮੁੱਦੇ ਨਹੀਂ ਆ। ਸੜਕਾਂ ਬਣਾ ਦਿਓ, ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ, ਆਹ ਮੁਫਤ ਦੇ ਦਿਓ, ਉਹ ਮੁਫਤ ਦੇ ਦਿਓ, ਇਹ ਮੁੱਦੇ ਨਹੀਂ ਆ। ਤੁਹਾਡੇ ਕੋਲੇ ਸਿਰਫ ਤੇ ਸਿਰਫ ਧਰਤੀ ਹੇਠਾਂ 14-15 ਸਾਲ ਦਾ ਪਾਣੀ ਬਚਿਆ। ਮੈਂ ਇਹ ਨਹੀਂ ਕਹਿੰਦਾ, ਰਿਪੋਰਟਾਂ ਕਹਿ ਰਹੀਆਂ ਨੇ। ਮੈਂ ਬੰਗਲੌਰ ਜਾ ਕੇ ਆਇਆ, ਹਜ਼ਾਰਾਂ ਏਕੜ ਧਰਤੀ ਬੇਆਬਾਦ ਬੰਜਰ ਹੋਈ ਪਈ ਹੈ। ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਧਰਤੀ ਇੰਨੀ ਵਿਹਲੀ ਪਈ ਹੈ, ਕਾਰਨ ਕੀ ਆ? ਉਹ ਕਹਿੰਦੇ ਭਾਈ ਸਾਡੇ ਇੱਥੇ 18-20 ਸਾਲ ਪਹਿਲਾਂ 100, 125 ਫੁੱਟ ਤੇ ਪਾਣੀ ਸੀ, ਹੁਣ ਇਹ 2000 ਫੁੱਟ ਤੇ ਪਾਣੀ ਵਗ ਗਿਆ, ਇਹ ਸਾਰੀ ਧਰਤੀ ਛੱਡ ਕੇ ਲੋਕ ਤੁਰ ਗਏ ਆ। ਕੀ ਪੰਜਾਬ ਵੀ ਇਹੀ ਹੋਊਗਾ? ਸਾਡੀ ਜਦੋਂ ਧਰਤੀ ਬੰਜਰ ਹੋ ਗਈ, ਦੁਨੀਆ ਦੇ ਉੱਤੇ ਜਿੰਨੀਆਂ ਵੀ ਸਭਿਅਤਾਵਾਂ ਖਤਮ ਹੋਈਆਂ ਨੇ, ਹੜੱਪਾ ਸਭਿਅਤਾ ਖਤਮ ਹੋਈ, ਮਹਿੰਜੋਦੜੋ ਸਭਿਅਤਾ ਖਤਮ ਹੋਈ, ਕਦੋਂ ਹੋਈਆਂ? ਜਦੋਂ ਪਾਣੀ ਮੁੱਕਿਆ। ਕੀ ਸਾਡੇ ਲਈ ਅੱਜ ਕੋਈ ਫਿਕਰ, ਕੋਈ ਚਿੰਤਾ ਕਰਦਾ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾਂ ਪਾਣੀ ਤੋਂ ਜਾਂ ਜ਼ਹਿਰੀਲੇ ਪਾਣੀ ਨਾਲ ਕਿਵੇਂ ਬਚਣਗੀਆਂ? ਬੋਲੀ ਦਾ ਕੋਈ ਫਿਕਰ ਕਰਦਾ? ਇਤਿਹਾਸ ਦੀਆਂ ਨਿਸ਼ਾਨੀਆਂ ਤੁਹਾਡੀਆਂ ਢਾਹੀਆਂ ਜਾ ਰਹੀਆਂ ਨੇ, ਤੁਹਾਡੀਆਂ ਕੱਚੀਆਂ ਗੜ੍ਹੀਆਂ ਖਤਮ ਕਰਤੀਆਂ, ਤੁਹਾਡੇ ਬੁੰਗੇ ਖਤਮ ਕਰਤੇ, ਤੁਹਾਡੀਆਂ ਦਰਸ਼ਨੀ ਡਿਉਢੀਆਂ ਖਤਮ ਕਰਤੀਆਂ, ਤੁਹਾਡੀਆਂ ਹਵੇਲੀਆਂ, ਤੁਹਾਡੇ ਕਿਲ੍ਹੇ ਖਤਮ ਕਰਤੇ। ਆਪਾਂ ਚੁੱਪ ਹਾਂ। ਇਹੀ ਤਾਂ ਸਾਜ਼ਿਸ਼ਾਂ ਹੁੰਦੀਆਂ ਨੇ, ਐਂ ਤਾਂ ਮਾਰਿਆ ਜਾਂਦਾ, ਐਂ ਤਾਂ ਖਤਮ ਕੀਤਾ ਜਾਂਦਾ। ਆ ਕਿਸਾਨੀ ਮੋਰਚੇ ਦੇ ਵਿੱਚ ਇੱਕ ਪੁਲਿਸ ਦਾ ਬਹੁਤ ਵੱਡਾ ਅਫਸਰ ਬੋਲ ਰਿਹਾ ਹੈ ਕਿ ਸਾਡੇ ਸਬ ਇੰਸਪੈਕਟਰ ਕੋਲੇ ਇਹ ਪੂਰਾ ਅਧਿਕਾਰ ਹੈ, ਤਾਕਤ ਹੈ, ਜਿਹੜੀ ਮਰਜ਼ੀ ਭੀੜ ਨੂੰ ਫੜਾਉਣ ਲਈ ਜੋ ਮਰਜ਼ੀ ਕਾਰਵਾਈ ਕਰ ਸਕਦਾ। ਜਿਹੜੇ ਨਵੇਂ ਇਹਨਾਂ ਨੇ BNS ਜਿਹੜੀ ਸੋਧ ਕੀਤੀ ਹੈ ਕਾਨੂੰਨਾਂ ਦੇ ਵਿੱਚ, ਉਹ ਇੰਨੀਆਂ ਪਾਵਰਾਂ ਤਾਕਤਾਂ ਦੇਤੀਆਂ ਪੁਲਿਸ ਕੋਲੇ ਕਿ ਸਬ ਇੰਸਪੈਕਟਰ ਰੈਂਕ ਦਾ ਬੰਦਾ ਵੀ ਜਿਹੜੀ ਮਰਜ਼ੀ ਭੀੜ ਦੇ ਉੱਤੇ ਜੋ ਮਰਜ਼ੀ ਕਾਰਵਾਈ ਕਰ ਦੇ, ਕਿ ਸੰਘਰਸ਼ ਕਰ ਰਹੇ ਲੋਕਾਂ ਦੇ ਉੱਤੇ ਕੋਈ ਪੁੱਛਗਿੱਛ ਨਹੀਂ ਹੋਣੀ। ਜਿਹਨੂੰ ਮਰਜ਼ੀ ਇੱਕ ਬੰਦੇ ਨੂੰ ਕਹਿ ਦੇਣ ਤੂੰ ਅੱਤਵਾਦੀ ਹੈ, ਚੱਕ ਕੇ UAPA NSA ਲਾ ਕੇ ਜੇਲ੍ਹ ਸੁੱਟ ਦੇਣ, ਕੋਈ ਸੁਣਵਾਈ ਨਹੀਂ ਹੋਣੀ। ਇਹੋ ਜਿਹੇ ਕਾਨੂੰਨ ਬਣਾਏ ਕਿਉਂ ਜਾ ਰਹੇ ਆ?
ਕਿਉਂਕਿ ਸਾਡੀ ਆਵਾਜ਼ ਨੂੰ ਦੱਬਣਾ, ਜਿਹੜੇ ਬੰਦੇ ਬੋਲਦੇ ਆ, ਜਗਾਉਂਦੇ ਆ ਲੋਕਾਂ ਨੂੰ, ਉਹਨਾਂ ਨੂੰ ਦੱਬਣਾ ਕਿਵੇਂ ਆ, ਲੋਕਾਂ ਨੂੰ ਡਰਾਉਣਾ ਕਿਵੇਂ ਆ, ਸਾਰੇ ਉਹੀ ਕਾਨੂੰਨ ਮੰਨ ਰਹੇ ਆ। ਆ ਜ਼ਮੀਨਾਂ ਦੀ ਮੈਂ ਗੱਲ ਵਾਰ-ਵਾਰ ਕਰਦਾ, ਮੈਂ 5 ਸਾਲ ਪਹਿਲਾਂ ਕਿਹਾ ਸੀ, ਸੁਣ ਲਿਓ, ਮੈਂ ਕਿਹਾ ਜ਼ਮੀਨਾਂ ਨਾ ਲੋਕੋ ਵੇਚੋ, ਤੁਹਾਡੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਲੈਣ ਨੂੰ ਤਿਆਰ ਨੇ। ਆ 5 ਤੋਂ 7 ਸਾਲ ਖੜ ਜਾਓ, ਜਿੰਨੇ ਹਾਈਵੇ ਨੇ ਤੁਹਾਡੇ ਆ, ਬਠਿੰਡੇ ਤੋਂ ਅੰਮ੍ਰਿਤਸਰ, ਬਠਿੰਡੇ ਤੋਂ ਜੀਰਕਪੁਰ ਖਰੜ, ਉਥੋਂ ਲੁਧਿਆਣਾ ਜਲੰਧਰ ਜੀ ਹਾਈਵੇ, ਸਾਰੇ ਹਾਈਵੇ ਦੇ ਉੱਤੇ ਤੁਹਾਡੇ ਸਾਰੀ ਜ਼ਮੀਨ ਵਿਕ ਚੁੱਕੀ ਹੈ, ਅੱਧੀ ਵਿਕ ਚੁੱਕੀ ਹੈ, ਬਾਕੀ ਨੇ ਵਿਕ ਜਾਣਾ। ਔਰ ਸਾਰੀ ਜ਼ਮੀਨ ਦੇ ਉੱਤੇ ਆਲੇ ਦੁਆਲੇ ਤੁਹਾਨੂੰ ਬਿਲਡਿੰਗਾਂ ਹੀ ਬਿਲਡਿੰਗਾਂ, ਇਮਾਰਤਾਂ ਇਮਾਰਤਾਂ ਨਜ਼ਰ ਆਉਣਗੀਆਂ। ਕੋਈ ਵੱਡੇ ਵੱਡੇ ਮਾਲ ਪਏ ਹੋਏ ਨੇ, ਕੋਈ ਹਸਪਤਾਲ ਬਣਿਆ ਹੋਇਆ, ਕੋਈ ਕਲੋਨੀ ਕੱਟੀ ਪਈ ਹੈ। ਤੁਹਾਡੇ ਕੋਲੇ ਸਭ ਤੋਂ ਜ਼ਰਖੇਜ਼ ਧਰਤੀ ਆ ਤੇ ਅਸੀਂ ਇਹ ਗੱਲ ਬਹੁਤ ਚਿਰ ਦੇ ਰੌਲਾ ਪਾਉਣਾ ਵੀ ਜਿਹੜੇ ਹਾਈਵੇ ਬਣ ਰਹੇ ਆ, ਇਹਨਾਂ ਰਾਹੀਂ ਵਪਾਰ ਹੋਣਾ, ਯੂਰਪ ਤੱਕ ਵਪਾਰ ਹੋਣਾ, ਸੜਕਾਂ ਬਣ ਕੇ ਤਿਆਰ ਨੇ, ਆਹ ਅਟਾਰੀ ਬਾਰਡਰ ਖੁੱਲ੍ਹ ਜਾਣੇ ਆ, ਸਰਹੱਦ ਬਾਰਡਰ ਖੁੱਲ੍ਹ ਜਾਣੇ ਆ, ਪਰ ਉਦੋਂ ਪਹਿਲਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹ ਲੈਣੀਆਂ ਨੇ। ਤੁਸੀਂ ਅੱਜ ਆਪਣੀ ਪੈਲੀ ਵੇਚ ਕੇ 50 ਕਰੋੜ ਰੁਪਈਆ, 100 ਕਰੋੜ ਦੀ ਪੈਲੀ ਵੇਚ ਦਿਓ, ਕੋਈ ਕਾਰਖਾਨਾ ਲਾ ਲਓ, ਕੋਈ ਕਾਰੋਬਾਰ ਤੋਰ ਲਓ। ਕੱਲ੍ਹ ਨੂੰ ਕਾਰੋਬਾਰ ਫੇਲ ਹੋ ਗਿਆ, ਕਾਰਖਾਨਾ ਫੇਲ ਹੋ ਗਿਆ, ਕੋਈ ਨੋਟਬੰਦੀ ਵਰਗੀ ਸਕੀਮ ਆ ਗਈ, ਤੁਹਾਡਾ ਬੈਂਕਾਂ 'ਚ ਪੈਸਾ ਪਿਆ ਸਵਾਹ ਹੋ ਜੂ। ਜੇ ਤੁਹਾਡੇ ਕੋਲ ਆਪਣੀ ਧਰਤੀ, ਆਪਣਾ ਟੁਕੜਾ ਹੋਊਗਾ, ਰੋਟੀ ਤਾਂ ਖਾਂਦੇ ਰਹਿ ਜਾਓਗੇ। ਪੂਰੀ ਦੁਨੀਆ ਦੇ ਉੱਤੇ ਭੋਜਨ ਦੀ ਥੁੜ ਪੈ ਰਹੀ ਹੈ, ਪਾਣੀ ਘਟ ਰਿਹਾ ਹੈ, ਦੁਨੀਆ ਦੀ ਆਬਾਦੀ ਵੱਧ ਰਹੀ ਹੈ, ਧਰਤੀ ਘਟ ਰਹੀ ਹੈ ਤੇ ਦੁਨੀਆ ਦੇ ਇਹ ਚੀਜ਼ ਦੇ ਮੰਗ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਭੋਜਨ ਦੀ, ਤੇ ਤੁਹਾਡੇ ਕੋਲ ਸਭ ਤੋਂ ਉਪਜਾਊ ਧਰਤੀ ਹੈ। ਅੱਜ ਰੂਸ ਤੇ ਯੂਕਰੇਨ ਕਿਉਂ ਲੜ ਰਹੇ ਆ? ਰੂਸ ਯੂਕਰੇਨ ਦੀ ਉਹ ਧਰਤੀ ਤੇ ਕਬਜ਼ਾ ਕਰਨਾ ਚਾਹੁੰਦਾ ਜਿਹੜੀ ਸਭ ਤੋਂ ਉਪਜਾਊ ਤੇ ਜ਼ਰਖੇਜ਼ ਆ। ਇਹੀ ਸਾਡੇ ਨਾਲ ਹੋ ਰਿਹਾ। ਇੱਥੇ ਮੈਂ ਹੋਕਾ ਦੇ ਦਿੰਦਾ ਮਈਆਂ ਵਾਲੇ ਪਿੰਡ 'ਚ ਖੜ ਕੇ ਵੀ ਭਾਈ ਤੁਹਾਨੂੰ 5 ਕਰੋੜ ਰੁਪਈਆ ਕਿੱਲੇ ਦਾ ਦੇਵਾਂਗੇ। ਸਾਰਾ ਪਿੰਡ ਤੱਕ ਇੱਥੇ ਤਿਆਰ ਹੋਈ ਕਰਕੇ ਆਈ ਰਜਿਸਟਰੀਆਂ ਲੈ ਕੇ ਮੇਰੇ ਕੋਲੇ ਵੀ ਲੈ ਸਾਡੀ ਪੈਲੀ ਲਾ ਭਾਈ ਬਿਆਨਾ ਦੇ, ਅਸੀਂ ਵੇਚਣ ਨੂੰ ਤਿਆਰ ਹਾਂ। ਉਹ ਬਾਈ ਬਾਹਰੋਂ ਆਇਆ, ਹੋਰ ਵੀ ਬਹੁਤ ਥੋੜੇ ਗਏ ਆ, ਸਾਰਾ ਪੰਜਾਬ ਹੀ ਭੱਜ ਤੁਰਿਆ ਹੁਣ ਤਾਂ। ਲੈ ਬਾਹਰ ਕਮਾਈ ਕਰਦਾ, ਇਹਨੂੰ ਪੁੱਛ ਲਓ, ਇੱਥੇ ਮੈਨੂੰ ਕਿੱਲਾ ਜ਼ਮੀਨ ਲੈ ਕੇ ਦਿਖਾਵੇ। ਜਿਹੜਾ ਬੰਦਾ ਇੱਥੇ ਵੇਚ ਕੇ ਜਾਂਦਾ ਨਾ ਵੀ ਕਿੱਲਾ ਵੇਚਿਆ ਤੇ ਬਾਹਰ ਨੂੰ ਚੜ੍ਹ ਗਿਆ, ਪੰਜਾਬ 'ਚ ਲੈ ਕੇ ਦਿਖਾਓ ਜ਼ਮੀਨ, ਸਾਰੀ ਉਮਰ ਚਾਹੇ ਕਮਾਈ ਕਰੀ ਚੱਲੇ। ਸਾਨੂੰ ਯਾਰ ਮਾਲਕ ਬਣਾਇਆ ਇਹ ਧਰਤੀ ਦੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ। ਹਜ਼ਾਰਾਂ ਸਾਲ ਤੋਂ ਲੜਾਈਆਂ ਲੜੀਆਂ, ਯੁੱਧ ਹੋਏ, ਖੂਨ ਡੁੱਲ੍ਹਿਆ, ਸਿਰ ਲੱਗੇ, ਤੇ ਛੱਡ ਕੇ ਭੱਜ ਗਏ, ਬੇਦਾਵਾ ਲਿਖ ਕੇ ਦੇ ਗਏ। ਨਹੀਂ ਯਾਰ, ਪੰਜਾਬ 'ਚ ਕੁਝ ਨਹੀਂ। ਉੱਥੇ ਕਮਾਲ ਹੋ ਗਈ ਯਾਰ, ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੇ ਡੁੱਲੇ ਹੋਏ ਖੂਨ ਵਾਲੀ ਧਰਤੀ, ਐਡਾ ਵੱਡਾ ਇਤਿਹਾਸ ਸਾਡਾ, ਆਪਾਂ ਕਹਿੰਦੇ ਪੰਜਾਬ 'ਚ ਹੈ ਕੁਝ ਨਹੀਂ। ਰੱਖਿਆ ਕੀ ਹੈ ਪੰਜਾਬ 'ਚ? ਆ ਬਥੇਰੇ ਰੋਂਦੇ ਆ ਮੇਰੇ ਕੋਲੇ ਆ ਕੇ ਜਿਹੜੇ 50-50 ਸਾਲ ਦੇ ਬਾਹਰ ਗਏ ਆ। ਕਿਉਂ? ਕੁੜੀ ਕੋਈ ਕਾਲੇ ਨਾਲ, ਕੋਈ ਗੋਰੇ ਨਾਲ ਤੁਰ ਗਈ, ਮੁੰਡਾ ਕਾਲੀ ਗੋਰੀ ਨਾਲ ਵਿਆਹ ਕਰਾ ਕੇ ਬਾਹਰ ਨੂੰ ਤੁਰ ਗਈ। ਮੁੜ ਕੇ ਚੀਕਾਂ ਮਾਰੀ ਜਾਂਦੇ ਆ, ਅਸੀਂ ਮਿਲੀਅਨ ਆ ਜੀ, ਅਸੀਂ ਬਿਲੀਅਨ ਆ ਜੀ, ਸਾਡੇ ਕੋਲ ਸ਼ਿਪਾਂ 'ਚ ਕੰਮ ਹੈ, ਸਾਡਾ ਟਰਾਂਸਪੋਰਟ ਦਾ ਕੰਮ ਹੈ। ਜਵਾਕ ਪੁੱਛੀਦਾ, ਉਹਦਾ ਕਾਲਾ ਗੋਰਿਆਂ ਨਾਲ ਵਗ ਗਏ। ਪਰ ਤੁਹਾਡੇ ਪੱਲੇ ਹੀ ਇਹੀ ਕੁਛ ਸੀਗਾ। ਉਹ ਜਾਣੀ ਆ, ਜਦੋਂ ਜੋੜਨਾ ਹੀ ਨਹੀਂ ਮਿੱਟੀ ਨਾਲ, ਵਾਹ ਵਾਸਤਾ ਨਹੀਂ ਪਵਾਇਆ ਇੱਥੇ ਲਿਆ ਕੇ, ਆਪਣੇ ਖੇਤ ਬੰਨ, ਆਪਣੀਆਂ ਵੱਟਾਂ, ਆਪਣੇ ਬੰਨੇ ਨਹੀਂ ਦਿਖਾਏ, ਆਪਣੇ ਇਤਿਹਾਸ ਨਾਲ ਨਹੀਂ ਜਵਾਕ ਜੋੜਨੇ, ਜਿਉਂ ਲੱਗੇ ਪੈਸਾ ਕਮਾਉਣ, ਦੱਬੀ ਤੁਰੇ ਫਿਰਦੇ ਹੋ। ਕੰਮ ਇੱਥੇ ਨਹੀਂ ਕਰਨਾ। ਇਹਦੇ ਪ੍ਰਵਾਸੀ ਕਹਿੰਦੇ ਆ ਕਿ ਪੰਜਾਬੀਓ ਤੁਹਾਨੂੰ ਆਖਣ ਵੀ ਤੁਹਾਡੀਆਂ ਸੜਕਾਂ ਦੇ ਪੈਸੇ ਪਏ ਆ। ਕਿਵੇਂ ਪਏ ਆ? ਰੇਹੜੀ ਲਾਉਣਾ ਸੜਕ ਦੇ ਉੱਤੇ ਖੜ ਕੇ ਤੇ 5000 ਰੁਪਇਆ ਦਿਹਾੜੀ ਪਾ ਕੇ ਜਾਂਦੇ ਆ। ਆ ਮੈਂ ਘਰਾਲਾ ਲਾਇਆ, ਹੱਥੀਂ ਕੰਮ ਕਰਦਾ, ਨਾਲੇ ਮੈਂ ਰੁਝੇਵੇਂ ਵਾਲਾ ਬੰਦਾ। ਮੈਂ ਸਰੋਂ ਵੀ ਵੱਢੀ ਆ, ਉਹਦੇ ਹੱਥੀਂ ਵੱਢੀ ਆ। ਉੱਥੇ ਮੁੰਡਾ ਸੀ ਮੇਰੇ ਨਾਲ ਉੱਥੇ, ਉਹਨੂੰ ਮੈਂ ਕੰਮ ਤੋਰ ਕੇ ਦਿੱਤਾ, ਉਹਨੂੰ ਮੈਂ ਜੂਸ ਵਾਲੀ ਮਸ਼ੀਨ ਲਿਆ ਕੇ ਰੱਖਤੀ। 8000 ਦਾ ਜੂਸ ਰੋਜ਼ ਵੇਚ ਦਿੰਦਾ ਰਿਹਾ ਉਹ ਪੀਣ ਵਾਲਾ। ਤੇ ਸਾਡੇ ਵਾਲੇ ਕਹਿੰਦੇ ਕੰਮ ਨਹੀਂ, ਬਾਹਰ ਜਾ ਕੇ ਲੋਕਾਂ ਟੱਟੀ ਪਿਸ਼ਾਬ ਚੱਕਣ ਨੂੰ ਤਿਆਰ ਹੈ, ਇੱਥੇ ਸ਼ਰਮ ਮੰਨਦੇ ਆ ਵੀ ਨਹੀਂ ਨਹੀਂ, ਇੱਥੇ ਤਾਂ ਯਾਰ ਕੰਮ ਇਹ ਤਾਂ ਅਸੀਂ ਕਰਨ ਵਾਲੇ ਨਹੀਂ। ਸੰਭਲ ਜਾਓ ਯਾਰ, ਸੰਭਲ ਜਾਓ। ਮੁੜ ਕੇ ਨਾ ਪਛਤਾਉਣ ਦਾ ਵੇਲਾ ਰਹਿਣਾ, ਨਾ ਰੋਣ ਦਾ। ਫਿਰ ਤਾਂ ਅੱਖਾਂ 'ਚੋਂ ਹੰਝੂ ਮੁੱਕ ਜਾਣੇ ਆ, ਹਿਸਾਬ ਲਾ ਲਿਓ, ਜਦੋਂ ਗਮਾ ਲਿਆ ਸਾਰਾ ਕੁਝ ਆਪਣੇ। ਸੋ ਆਓ ਮੇਰਾ ਵੀਰ, ਆਪਾਂ 12-13 ਅਪ੍ਰੈਲ ਨੂੰ ਜਿਹੜੇ ਮੁੱਦਿਆਂ ਨੂੰ ਲੈ ਕੇ ਅਸੀਂ ਤੁਰੇ ਆ, ਉਹਨਾਂ ਮੁੱਦਿਆਂ ਦੇ ਉੱਤੇ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਕੇ, ਸਰਕਾਰਾਂ ਦਾ, ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ। ਜਿਹੜੇ ਬੰਦੇ ਸੋਡੇ ਲਈ ਲੜਨ ਵਾਲੇ ਬੰਦੇ ਨੇ, ਤੁਹਾਡੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਬਦਨਾਮ ਕਿਵੇਂ ਕਰਨਾ ਲੋਕਾਂ 'ਚ। ਇਹ ਭਗਵੰਤ ਵੀ ਕਹਿੰਦਾ ਰਿਹਾ, ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਨਹੀਂ ਦੇਖਦੇ, ਬਹਿ ਜਾਂਦੇ ਆ, ਇਹ ਸੜਕ ਰੋਕਦੇ ਆ, ਇਹ ਨਹਿਰ ਰੋਕਦੇ ਆ, ਪੈਪ ਨਹੀਂ ਪਾਉਣ ਦਿੰਦੇ। ਆਪਣੇ ਲੋਕ ਹੀ ਮਗਰ ਲੱਗ ਜਾਂਦੇ ਆ, ਹਾਂ ਯਾਰ ਗੱਲ ਤਾਂ ਸਹੀ ਹੈ, ਰੋਜ਼ ਧਰਨਾ ਲਾ ਲੈਂਦੇ ਆ। ਕਿਹਦੀ ਖਾਤਰ ਹੋਈ? ਉਹਨਾਂ ਦਾ ਮਕਸਦ ਆ ਵੀ ਕਿਸੇ ਵੀ ਤਰੀਕੇ ਨਾਲ ਲੋਕਾਂ ਨੂੰ, ਜਥੇਬੰਦੀਆਂ ਨੂੰ ਦੂਰ ਕਰ ਦਿਓ, ਤੋੜ ਦਿਓ, ਅਲੱਗ ਥਲੱਗ ਕਰਕੇ ਲੋਕਾਂ ਨੂੰ ਕੁੱਟਣਾ ਸੌਖਾ ਹੋ ਜਾਂਦਾ। ਜਥੇਬੰਦਕ ਹੋ ਜਾਓ, ਇਕੱਠੇ ਹੋ ਜਾਓ। ਸਾਡੇ ਵਿਚਾਰਕ ਵਖਰੇਵੇਂ ਲੱਖ ਹੋਣਗੇ, ਪਰ ਜੇ ਤੁਸੀਂ ਪੰਜਾਬ ਬਚਾਉਣਾ, ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪੈਣੀ। ਆਪਣੇ ਘਰ ਬਚਾਓ, ਆਪਣਾ ਪਾਣੀ ਬਚਾਓ, ਆਪਣੇ ਪਿੰਡ ਬਚਾਓ, ਆਪਣੀ ਬੋਲੀ ਬਚਾਓ, ਆਪਣਾ ਇਤਿਹਾਸ ਸਾਂਭ ਕੇ ਰੱਖੋ, ਆਪਣੇ ਵਿਰਸੇ ਨਾਲ ਆਪਣੇ ਜਵਾਕਾਂ ਨੂੰ ਜੋੜੋ, ਤਾਂ ਗੱਲ ਬਣਨੀ ਆ। ਨਹੀਂ ਮੈਂ ਵਰਗਾ ਬੋਲੂਗਾ ਬਾਈ ਮਟੋਜ, ਬੰਬੇ ਛੱਡ ਕੇ ਪੰਜਾਬ ਆ ਗਿਆ, ਹੁਣ ਪੰਜਾਬ ਦੇ ਪਿੰਡਾਂ 'ਚ ਤੁਰਿਆ ਫਿਰਦਾ। ਬਾਬੂ ਸਿੰਘ ਮਾਨ, ਕੌਣ ਨਹੀਂ ਜਾਣਦਾ ਉਹਨਾਂ ਨੂੰ? ਬਹੁਤ ਮਸ਼ਹੂਰ ਗੀਤਕਾਰ, ਉਹਨਾਂ ਦਾ ਮੁੰਡਾ ਹੈ। ਮਸ਼ਹੂਰ ਫਿਲਮਾਂ ਬਣਾਈਆਂ ਬਾਈ ਨੇ। ਹਵਾਏਂ ਕਦੋਂ ਬਣਾਈ ਸੀ? ਸੁਪਰ ਡੁਪਰ ਹਿੱਟ ਫਿਲਮ ਹੋਈ ਹਵਾਏਂ, ਜਦੋਂ ਐ ਮੱਚਦੀ ਅੱਗ ਦੇ ਵਿੱਚ। ਆ ਹੁਣੀ ਸੁੱਚਾ ਸੂਰਮਾ ਬਣਾ ਕੇ ਹਟੇ ਆ। ਮਗਰ ਮਗਰ ਫਿਰਦੇ ਆ ਫਿਲਮਾਂ ਵਾਲੇ ਕਲਾਕਾਰ ਇਹਨਾਂ ਦੇ ਵੀ ਆ ਜਾ ਬਾਈ ਯਾਰ, ਆਪਾਂ ਫਿਲਮ ਬਣਾ ਕੇ, ਤੇ ਇਹ ਫਿਰਦਾ ਮਈਆਂ ਵਾਲੇ। ਇਹਨੇ ਤੁਹਾਡੇ ਪਿੰਡ ਸਰਪੰਚ ਬਣਨਾ। ਅੰਦਰ ਦਰਦ ਹੁੰਦਾ ਬੰਦੇ ਦੇ ਕਿ ਨਹੀਂ, ਆਪਾਂ ਤਾਂ ਤੁਰ ਜਾਣਾ ਇੱਥੋਂ, ਰਹਿਣਾ ਕਿਹਨੇ ਹੈ? ਸਾਡੇ ਪਹਿਲਾਂ ਵਾਲੇ ਗਏ, ਆਪਾਂ ਵੀ ਜਾਣਾ। ਪਰ ਜਿਹੜੀਆਂ ਕੌਮਾਂ ਦੇ ਵਿੱਚ ਪਹਿਲੀਆਂ ਪੀੜ੍ਹੀਆਂ ਸੰਘਰਸ਼ ਕਰ ਜਾਂਦੀਆਂ ਨੇ, ਉਹਦੀਆਂ ਆਉਣ ਵਾਲੀਆਂ ਨਸਲਾਂ ਜਿਉਂਦੀਆਂ ਰਹਿੰਦੀਆਂ। ਜੇ ਅੱਜ ਕੋਈ ਕੁਰਬਾਨੀਆਂ ਕੀਤੀਆਂ, ਉਹਦੀ ਬਦੌਲਤ ਅਸੀਂ ਜਿਉਂਦੇ ਹਾਂ। ਜੇ ਉਹ ਸਾਡੇ ਵਾਂਗੂ ਹੁੰਦੇ ਵੀ ਛੱਡ ਪਰੇ, ਆਪਾਂ ਕੀ ਲੈਣਾ, ਘਰ ਦਾ ਕੁੰਡਾ ਲਾ ਲਓ। ਸਾਨੂੰ ਵੀ ਦੱਸ ਦਿਓ ਮਈਆਂ ਵਾਲਿਓ ਵੀ ਜੇ ਕੋਈ ਕੁੰਡਾ ਲਾ ਕੇ ਸਾਡੀ ਬਚਤ ਹੁੰਦੀ ਆ, ਅਸੀਂ ਵੀ ਘਰੇ ਬਹਿ ਜਾਂਗੇ, ਸਾਨੂੰ ਵੀ ਕੀ ਲੋੜ ਹੈ। ਇੱਕ ਦਰਦ ਲਈ ਫਿਰਦਾ ਪੰਜਾਬ ਦਾ ਭਰਾਵੋ ਕਿ ਨਹੀਂ ਯਾਰ, ਜਿਉਂਦੇ ਜੀ ਅੱਖਾਂ ਦੇ ਸਾਹਮਣੇ ਐ ਸਾਡੀ ਵਿਰਾਸਤ ਮਰਦੀ ਹੋਵੇ, ਪਾਣੀ ਮਰਦੇ ਹੋਣ, ਬੋਲੀ ਮਰਦੀ ਹੋਵੇ, ਇਤਿਹਾਸ ਮਰਦਾ ਹੋਵੇ, ਉਹ ਜਰਿਆ ਨਹੀਂ ਜਾਂਦਾ। ਸੋ ਇਸ ਕਰਕੇ ਬਾਈ 13 ਅਪ੍ਰੈਲ ਨੂੰ ਵੱਧ ਤੋਂ ਵੱਧ ਪਹੁੰਚੀਏ ਤਾਂ ਕਿ ਆਪਾਂ ਪੂਰੇ ਪੰਜਾਬ ਦੇ ਵਿੱਚ ਇੱਕ ਏਜੰਡਾ ਰੱਖੀਏ ਵੀ ਅਸਲ ਮੁੱਦੇ ਆਹ ਨੇ ਯਾਰ ਪੰਜਾਬ ਦੇ, ਇਹਨਾਂ ਦੇ ਉੱਤੇ ਸਾਨੂੰ ਖੜਨ ਦੀ ਲੋੜ ਹੈ, ਲੜਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਸੋ ਮੈਂ ਅਗਲੀ ਬੇਨਤੀ ਕਰਦਾ ਬਾਈ ਅਮਿਤੋਜ ਨੂੰ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੈਂ ਨੰਬਰ ਬੋਲਣ ਲੱਗਿਆ, ਤੁਸੀਂ ਉਸ ਨੰਬਰ ਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਆ। ਨੰਬਰ ਹੈਗਾ 9988773265। ਨੰਬਰ ਲਿਖ ਲਿਓ, 9988773265। ਤੁਸੀਂ ਕੋਈ ਵੀ ਸੁਨੇਹਾ ਉਹਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਅਸੀਂ ਤੁਹਾਡੇ ਨਾਲ ਜੁੜ ਜਾਂਗੇ। ਸੁਨੇਹਾ ਉੱਥੇ ਕੱਟਾ ਖੁੱਲ ਗਿਆ, ਵੱਛੀ ਭੱਜ ਗਈ, ਗਾਂ ਨਹੀਂ ਮਿਲੀ, ਇਹੋ ਜਿਹੇ ਮੁੱਦੇ ਨਾ ਚੱਕ ਕੇ ਪਾਈ ਜਾਇਆ ਕਰੋ। ਕਈ ਵਾਰ ਆਪਾਂ ਗਰੁੱਪਾਂ 'ਚ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਰਹਿੰਦੇ ਹਾਂ। ਮੁੱਦੇ ਪੰਜਾਬ ਨਾਲ ਜੁੜੇ ਹੋਣ, ਤੁਹਾਡੀ ਗੱਲ ਸਾਡੇ ਕੋਲੇ, ਸਾਡੀ ਗੱਲ ਤੁਹਾਡੇ ਕੋਲੇ ਪਹੁੰਚ ਜਾਇਆ ਕਰੂਗੀ। ਨੰਬਰ WhatsApp ਦੇ ਉੱਤੇ ਤੁਸੀਂ ਇੱਕ ਸੁਨੇਹਾ ਛੱਡਣਾ ਹੈ ਤੇ ਤੁਸੀਂ WhatsApp ਰਾਹੀਂ ਸਾਡੇ ਨਾਲ ਜੁੜ ਜਾਓਗੇ, ਸਾਡੀ ਟੀਮ ਨਾਲ ਜੁੜ ਜਾਓਗੇ। 9988773265, 9988773265। ਅਮਲ ਕਰ ਲਿਓ, ਨਿਬੇੜੇ ਜਾ ਕੇ ਅਮਲਾਂ ਤੇ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ।